ਪਟਾਕਾ ਮਾਰਕੀਟ ਨੂੰ ਲੈ ਕੇ ਛਿੜਿਆ ਵਿਵਾਦ।
ਮਸਲਾ ਇਹ ਆ ਕਿ ਅਸੀਂ ਕਹਿੰਦੇ ਜੀ ਸਦਕੇ ਕੰਮ ਕਰੋ, ਲੇਕਿਨ ਬਾਅਦ ਚ ਕੋਈ ਸਫਾਈ ਨਹੀਂ ਹੈਗੀ, ਕੋਈ ਇੱਥੇ ਸੇਫਟੀ ਦਾ ਇਹਨਾਂ ਕੋਲ ਅਰੇਂਜਮੈਂਟ ਨਹੀਂ ਹੁੰਦਾ ਹੈਗਾ। ਠੀਕ ਆ ਜੀ, ਅਸੀਂ ਉਹਨੂੰ ਬੰਦੇ ਨੂੰ ਗੱਲ ਕਰਦੇ ਪਏ, ਕਹਿੰਦਾ ਪਾਲਾਂ ਅੰਦਰ ਰੋਲਾ ਇਹਨਾਂ ਨੂੰ, ਕਹਿੰਦਾ ਯਾਰ ਅਸੀਂ ਪਾਗਲ ਆ ਜਿਹੜੇ ਬੰਦੇ ਰੋਲਾ ਪਾਉਣ ਲੱਗੇ।
ਕਾਉਂਸਲਰ ਅਤੇ ਮੁਹੱਲਾ ਵਾਸੀ ਪਟਾਕਾ ਮਾਰਕੀਟ ਲਗਾਉਣ ਦਾ ਕਰ ਰਹੇ ਡਟ ਕੇ ਵਿਰੋਧ।
ਆ ਦੀਵਾਰ ਦਾ ਮਸਲਾ ਸੀਗਾ, ਉਹ ਜਿਹੜੀ ਹਸਪੀਟਲ ਦੀ ਦੀਵਾਰ ਟੁੱਟਦੀ ਆ ਇਧਰੋਂ ਵੀ ਤੇ ਉਧਰੋਂ ਵੀ।
ਲੋਕਾਂ ਨੇ ਕਿਹਾ 6 ਦੁਕਾਨਾਂ ਨੂੰ ਲਾਇਸੈਂਸ ਮਿਲਣ ਦੇ ਬਾਵਜੂਦ ਵੀ ਲੱਗਦੀਆਂ ਨੇ 20 ਤੋਂ ਵੱਧ ਦੁਕਾਨਾਂ।
ਆਪਾਂ ਕਿਸੇ ਬੰਦੇ ਨਾਲ ਨਹੀਂ ਗੱਲ ਕਰਨੀ, ਉਹਨਾਂ ਗੱਲ ਕਰੀਏ।
ਬੰਦਾ ਜ਼ਿੰਮੇਵਾਰ ਹੋਏ।
ਮੈਂ ਇੱਥੇ ਹੀ ਹੁੰਨਾ, ਕੂੜਾ ਇਹ ਚੁਕਾ ਬਰਿੰਦਰ। ਸੁਣ ਲਓ, ਸੁਣ ਲਓ ਕੀ ਹੁੰਦਾ।
ਆ ਹੁਣੇ ਪਟਾਕਾ ਮਾਰ ਕੇ ਉੱਥੇ ਅੱਗ ਲੱਗੀ ਗੱਦੇ ਵਾਲੀ ਫੈਕਟਰੀ ਦੇ ਵਿੱਚ। ਕੀ ਉੱਥੇ ਸੇਫਟੀ ਦਾ ਪ੍ਰਬੰਧ ਸੀਗਾ? ਆਪਣੇ ਕੋਲ ਕੋਈ ਪ੍ਰਬੰਧ ਨਹੀਂ ਸੀਗਾ।
ਮੁਹੱਲਾ ਵਾਸੀਆਂ ਨੇ ਪਟਾਕਾ ਮਾਰਕੀਟ ਲਗਾਉਣ ਵਾਲਿਆਂ ਤੇ ਸਰਕਾਰੀ ਕੰਧ ਤੋੜਨ ਦੇ ਲਗਾਏ ਆਰੋਪ।
ਉਹ ਕਹਿੰਦੇ ਮੰਗਿਆ ਵੀ ਜਿਹੜੀ ਤੁਸੀਂ ਇੱਥੇ ਪਟਾਕਾ ਮਾਰਕੀਟ ਉਹ ਸਭ ਕਹਿੰਦੇ ਤੁਸੀਂ ਲਵਾਉਂਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਪ੍ਰਸ਼ਾਸਨ ਦਾ ਕੰਮ ਆ, ਵੀ ਪ੍ਰਸ਼ਾਸਨ ਨਾਲ ਗੱਲ ਕਰੋ। ਉਹ ਕਹਿੰਦੇ ਵੀ ਤੁਸੀਂ ਸਾਡੇ ਨੁਮਾਇੰਦੇ ਆ, ਉੱਥੇ ਪਹੁੰਚੋ ਤੇ ਅਸੀਂ ਸਰਦਾਰ ਜੀ ਰੋਡ ਜਾਮ ਕਰਾਂਗੇ।
ਜੇ ਸਰਕਾਰ ਇਹਨਾਂ ਨੂੰ 6 ਲਾਇਸੈਂਸ ਇਸ਼ੂ ਕਰਕੇ ਦਿੱਤੀ ਆ, ਹੁਣ ਇੱਥੇ ਭੜੀਕਾ ਪਿਆ ਹੋਇਆ ਇਹਨਾਂ ਦਾ, 21 ਦੁਕਾਨਾਂ ਲੱਗਦੀਆਂ, 6 ਲਾਇਸੈਂਸ। ਅਸੀਂ ਕਹਿੰਦੇ ਇੱਕ 6 ਲਾਇਸੈਂਸ ਕਿਉਂ ਇਸ਼ੂ ਕਰਦੇ ਇਹਨਾਂ ਨੂੰ? 21 ਲਾਇਸੈਂਸ ਕਰਕੇ ਦੋ ਯਾਰ ਇਸ਼ੂ ਤੁਸੀਂ। ਜੱਬ ਦਾ ਸਾਰਾ ਸਰਕਾਰ ਦਾ ਪਾਇਆ ਹੋਇਆ ਜਾ ਕੇ।
ਉਹ ਮਹੱਲਾ ਨਿਵਾਸੀ ਕਹਿੰਦੇ ਵੀ 40 ਦੁਕਾਨਾਂ ਇੱਥੇ ਲੱਗ ਜਾਂਦੀਆਂ ਤੇ ਦੂਜਾ ਨੰਬਰ ਇੱਥੇ ਡੀਜੇ ਰਾਤ ਨੂੰ ਉੱਚੀ ਉੱਚੀ ਆਵਾਜ਼ਾਂ ਵਿੱਚ ਚੱਲਦਾ ਵਾ।
ਦੁਬਾਰਾ ਤੋਰੀਆਂ ਇਹਨਾਂ ਨੇ ਮੈਡੀਕਲ ਕਾਲਜ ਦੀਆਂ, ਉਹ ਜਿਹੜੀਆਂ ਦੁਬਾਰਾ ਪੂਰੀਆਂ ਕਰ ਜਾਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਦੀਵਾਲੀ ਦੇ ਸਮੇਂ KAPURTHALA ਦੇ ਵਿੱਚ ਪਟਾਕਾ ਮਾਰਕੀਟ ਲਗਾਉਣ ਦੀ ਤਿਆਰੀ ਸ਼ੁਰੂ ਹੋ ਗਈ ਹੈ, ਜਿਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਛਿੜ ਗਿਆ ਹੈ। ਮੁਹੱਲਾ ਨਿਵਾਸੀ ਅਤੇ ਕਾਉਂਸਲਰਾਂ ਦੇ ਵੱਲੋਂ ਪਟਾਕਾ ਮਾਰਕੀਟ ਲਗਾਉਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪਟਾਕਾ ਮਾਰਕੀਟ ਲਗਾਉਣ ਦੇ ਲਈ ਦੁਕਾਨਾਂ ਨੂੰ ਲਾਇਸੈਂਸ ਦਿੱਤੇ ਗਏ ਨੇ, ਇਸ ਦੇ ਬਾਵਜੂਦ ਵੀ ਮੁਹੱਲਾ ਵਾਸੀ ਅਤੇ ਕਾਉਂਸਲਰ ਇਸ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਟਾਕਾ ਮਾਰਕੀਟ ਲਗਾਉਣ ਦੇ ਕਾਰਨ ਪੂਰੇ ਏਰੀਏ ਦੇ ਵਿੱਚ ਗੰਦਗੀ ਫੈਲ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਵਰਗੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਅੱਗ ਲੱਗ ਸਕਦੀ ਹੈ। ਕਾਉਂਸਲਰਾਂ ਅਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਪਟਾਕਾ ਮਾਰਕੀਟ ਲੱਗਦੀ ਹੈ ਤਾਂ ਪੂਰੇ ਏਰੀਏ ਦੇ ਵਿੱਚ ਗੰਦਗੀ ਫੈਲ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਵਰਗੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪਟਾਕਾ ਮਾਰਕੀਟ ਦੇ ਵਿੱਚ ਕਿਸੇ ਤਰ੍ਹਾਂ ਦਾ ਹਾਦਸਾ ਵਾਪਰਦਾ ਹੈ, ਅੱਗ ਲੱਗ ਜਾਂਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਇਸ ਦੇ ਨਾਲ ਹੀ ਕਾਉਂਸਲਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਪਿਛਲੇ ਸਾਲ ਵੀ ਇੱਥੇ ਆਏ ਸੀ ਤੇ ਉਹਨਾਂ ਨੇ ਪਟਾਕਾ ਮਾਰਕੀਟ ਲਾਉਣ ਦਾ ਵਿਰੋਧ ਕੀਤਾ ਸੀ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦੇ ਵੱਲੋਂ ਪਟਾਕਾ ਮਾਰਕੀਟ ਲਗਾਈ ਜਾ ਰਹੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਇਹਨਾਂ ਨੂੰ ਲਾਇਸੈਂਸ ਦਿੱਤਾ ਗਿਆ ਹੈ, ਉਸ ਦਾ ਵੀ ਇਹ ਲੋਕ ਵਿਰੋਧ ਕਰ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਸਥਾਨਕ ਵਾਸੀਆਂ ਦੇ ਵਿੱਚ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਲੋਕ ਇਹ ਵੀ ਕਹਿ ਰਹੇ ਨੇ ਕਿ ਪਟਾਕਾ ਮਾਰਕੀਟ ਲਗਾਉਣ ਵਾਲੇ ਲੋਕਾਂ ਦੇ ਵੱਲੋਂ ਸਰਕਾਰੀ ਕਾਲਜ ਦੀ ਕੰਧ ਜੋ ਹੈ ਤੋੜ ਦਿੱਤੀ ਗਈ ਹੈ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਮਾਰਕੀਟ ਲਗਾਉਣ ਦੇ ਲਈ ਸਿਰਫ 6 ਦੁਕਾਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਲਾਇਸੈਂਸ ਦਿੱਤੇ ਗਏ ਸੀ। ਇਸ ਦੇ ਬਾਵਜੂਦ ਵੀ ਕਰੀਬ 20 ਤੋਂ ਵੱਧ ਦੁਕਾਨਾਂ ਜੋ ਨੇ ਮਾਰਕੀਟ ਦੇ ਵਿੱਚ ਲੱਗਦੀਆਂ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉੱਥੇ ਅੱਧੀ ਰਾਤ ਤੱਕ ਡੀਜੇ ਚੱਲਦਾ ਹੈ ਤੇ ਉੱਥੇ ਹੁੱਲੜਬਾਜ਼ ਪਹੁੰਚਦੇ ਨੇ, ਜਿਸ ਦੇ ਕਾਰਨ ਵੀ ਕੋਈ ਅਣਹੋਣੀ ਵਾਪਰ ਸਕਦੀ ਹੈ। ਤੇ ਹੁਣ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਰਿਹਾਇਸ਼ੀ ਇਲਾਕੇ ਦੇ ਵਿੱਚੋਂ ਮਾਰਕੀਟ ਨੂੰ ਚੁੱਕਿਆ ਜਾਵੇ, ਪਟਾਕਿਆਂ ਦੀਆਂ ਦੁਕਾਨਾਂ ਲਗਾਉਣ ਦੇ ਲਈ ਮਾਰਕੀਟ ਵਾਲਿਆਂ ਨੂੰ ਕੋਈ ਹੋਰ ਸਥਾਨ ਦਿੱਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਸਥਾਨਕ ਲੋਕਾਂ ਅਤੇ ਕਾਉਂਸਲਰਾਂ ਦੀਆਂ ਮੰਗਾਂ ਨੂੰ ਵੇਖਦੇ ਹੋਏ ਹਜੇ ਪਟਾਕਾ ਮਾਰਕੀਟ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦੀਆਂ ਮੰਗਾਂ ਨੂੰ ਵੇਖਦੇ ਹੋਏ ਹੀ ਅੱਗੇ ਕੋਈ ਫੈਸਲਾ ਲਿਆ ਜਾਵੇਗਾ।
ਕੀ ਗੱਲ ਕੀ ਹੋਈ ਆ?
ਭਾਜੀ, ਅਸੀਂ ਇੱਥੇ ਆਏ ਮਸਲੇ ਤੇ, ਠੀਕ ਹੈ ਜੀ। ਮਸਲਾ ਇਹ ਆ ਕਿ ਅਸੀਂ ਕਹਿੰਦੇ ਜੀ ਸਦਕੇ ਕੰਮ ਕਰੋ, ਲੇਕਿਨ ਬਾਅਦ ਚ ਕੋਈ ਸਫਾਈ ਨਹੀਂ ਹੈਗੀ, ਕੋਈ ਇੱਥੇ ਸੇਫਟੀ ਦਾ ਇਹਨਾਂ ਕੋਲ ਅਰੇਂਜਮੈਂਟ ਨਹੀਂ ਹੁੰਦਾ ਹੈਗਾ, ਠੀਕ ਆ ਜੀ। ਅਸੀਂ ਉਹਨੂੰ ਬੰਦੇ ਨੂੰ ਗੱਲ ਕਰਦੇ ਪਏ, ਕਹਿੰਦਾ ਪਾਲਾਂ ਦਾ ਰੋਲਾ ਇਹਨਾਂ ਨੂੰ, ਕਹਿੰਦਾ ਯਾਰ ਅਸੀਂ ਪਾਗਲ ਆ ਜਿਹੜੇ ਬੰਦੇ ਰੋਲਾ ਪਾਉਣ ਲੱਗੇ ਯਾਰ?
ਅਸੀਂ 20 ਨੰਬਰ ਵਾਰਡ ਦੇ ਯਾਰ ਇੱਥੇ ਰਹਿਣ ਵਾਲੇ ਆ
ਹੈ ਆ
ਇਹਦੇ ਸਾਹਮਣੇ ਰਹਿਣ
ਵੀ ਅਸੀਂ
ਹੁਣੇ ਪਟਾਕਾ
ਵਾਲੇ ਅਸੀਂ
ਸਾਹਮਣੇ ਸਾਡਾ ਮਹੱਲਾ ਵਾ, ਸਾਨੂੰ ਤਾਂ ਇਤਰਾਜ਼ ਹੋਣਾ ਹੀ ਹੋਣਾ।
ਮਾਰ ਕੇ ਉੱਥੇ ਅੱਗ ਲੱਗੀ ਗੱਦੇ ਵਾਲੀ ਫੈਕਟਰੀ ਦੇ ਵਿੱਚ। ਕੀ ਉੱਥੇ ਸੇਫਟੀ ਦਾ ਪ੍ਰਬੰਧ ਸੀਗਾ ਆਪਣੇ ਕੋਲ? ਕੋਈ ਪ੍ਰਬੰਧ ਨਹੀਂ ਸੀਗਾ। ਅਸੀਂ ਇਹ ਕਹਿੰਦੇ ਆ ਆਪਣਾ ਸੇਫਟੀ ਦਾ ਪ੍ਰਬੰਧ ਕਰੋ ਇੱਥੇ, ਠੀਕ ਆ, ਕੰਮ ਕਰੋ ਜੀ ਸਦਕੇ ਯਾਰ, ਹਰ ਕੋਈ ਬੰਦਾ ਕੰਮ ਕਰਨ ਵਾਸਤੇ ਆਇਆ।
ਸਾਨੂੰ ਕੋਈ ਦੁੱਖ ਥੋੜੀ ਆ ਵੀ ਕੰਮ ਦਾ।
ਭਾਜੀ, ਲੱਗਦਾ ਹਰ ਸਾਲ, ਪਰ ਸੇਫਟੀ ਨਹੀਂ ਹੈਗੀ ਹੈ ਨਾ। ਅਸੀਂ ਤਾਂ ਕਹਿੰਦੇ ਸੇਫਟੀ ਕਰੋ, ਅਸੀਂ ਇਹ ਥੋੜੀ ਕਹਿੰਦੇ ਕੰਮ ਨਾ ਕਰੋ। ਜੇ ਸਰਕਾਰ ਇਹਨਾਂ ਨੂੰ 6 ਲਾਇਸੈਂਸ ਇਸ਼ੂ ਕਰਕੇ ਦਿੱਤੀ ਆ, ਹੁਣ ਇੱਥੇ ਭੜੀਕਾ ਪਿਆ ਹੋਇਆ ਇਹਨਾਂ ਦਾ, 21 ਦੁਕਾਨਾਂ ਲੱਗਦੀਆਂ, 6 ਲਾਇਸੈਂਸ। ਅਸੀਂ ਕਹਿੰਦੇ ਇੱਕ 6 ਲਾਇਸੈਂਸ ਕਿਉਂ ਇਸ਼ੂ ਕਰਦੇ ਇਹਨਾਂ ਨੂੰ? 21 ਲਾਇਸੈਂਸ ਕਰਕੇ ਦੋ ਯਾਰ ਇਸ਼ੂ ਤੁਸੀਂ। ਜੱਬ ਦਾ ਸਾਰਾ ਸਰਕਾਰ ਦਾ ਪਾਇਆ ਹੋਇਆ ਚੱਕ ਕੇ ਇਹ, ਠੀਕ ਆ।
ਸਿਕਿਉਰਿਟੀ ਮਿਲੇ, ਸਿਕਿਉਰਿਟੀ ਇਹਨਾਂ ਨੂੰ ਮਿਲੇ।
ਇਹਨਾਂ ਨੂੰ ਓਨੀ ਸਿਕਿਉਰਿਟੀ ਫਾਲਤੂ ਮਿਲੂਗੀ, ਪਰ ਇਹਨਾਂ ਦੇ ਹੁਣ ਬੰਦੇ ਸਾਨੂੰ, ਅਸੀਂ ਇਹਨਾਂ ਦੇ ਫਿਰ ਫੇਵਰ 'ਚ ਗੱਲ ਕਰਦੇ ਪਏ ਆ, ਇਹਨਾਂ ਦੇ ਬੰਦੇ ਕਹਿੰਦੇ ਪਏ ਬਿਨਾਂ ਮਤਲਬ ਤੋਂ ਰੋਲਾ ਪਾਉਣ ਲੱਗੇ ਯਾਰ।
ਔਰ ਜਿਹੜੇ 6 ਲਾਇਸੈਂਸ ਵੀ ਆ, ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਨਾਂ ਤੇ ਹੈ ਨਹੀਂ ਗੇ ਜਿਹਨਾਂ ਦੇ ਖਾਤੇ ਉਹ ਲਾਇਸੈਂਸ ਹੋਰ ਕਿਸੇ ਦੇ ਨਾਂ ਤੇ ਇਹਦੇ ਕੰਧ ਹੋਰ ਆ।
ਬਿਲਕੁਲ ਬਿਲਕੁਲ ਸੱਚਾਈ ਆ, ਇਹਨਾਂ ਦੇ ਨਾਂ ਤੇ ਹੀ ਨਹੀਂ ਹੈਗੇ ਲਾਇਸੈਂਸ ਫਿਰ ਉਹ। ਹੁਣ ਇਹੀ ਤੇ ਗੱਲ ਹੈ ਨਾ, ਹੁਣ ਅਸੀਂ ਤਾਂ ਫਿਰ ਇਹਨਾਂ ਦੇ ਫੇਵਰ 'ਚ ਹੀ ਗੱਲ ਕਰਦੇ ਪਏ ਹੈਗੇ ਆ, ਠੀਕ ਆ।
ਜਾਂ ਤੇ ਅਸੀਂ ਬਾਹਰੋਂ ਉੱਠ ਕੇ ਆਏ,
ਇਹ ਬੰਦੇ ਸਾਨੂੰ ਕਹੀ ਜਾਂਦੇ ਪਏ
ਲਾਇਸੈਂਸ ਕੌਣ ਭਰਾਵੇ, ਦੁਕਾਨ ਖੋਲੇ ਸਾਡੇ
ਜਾਂ ਤੇ ਅਸੀਂ ਬਾਹਰੋਂ
ਆਣ ਕੇ ਕਿ ਰੋਲਾ
ਕੋਲ ਆਹ ਵੀ ਕਿਹੜੇ ਮੁਲਾਜ਼ਮ ਆ।
ਉੱਠ ਕੇ ਆਏ ਹੋਏ ਆ, ਫੇਰ ਅਸੀਂ
ਪਾਣਾ ਤੇ ਉਹਨਾਂ ਨੂੰ ਜਾ ਕੇ।
ਦਿਨ ਤਿਉਹਾਰ ਦਾ ਟਾਈਮ ਆ, ਅਸੀਂ
ਕਹੀਏ ਅਸੀਂ ਸਾਹਮਣੇ ਬਾਹਰ ਆ ਸਾਡਾ, ਅਸੀਂ ਸਾਹਮਣੇ ਰਹਿਣ ਵਾਲੇ ਆ,
ਹੁਣ ਆਹ ਮੋਹਤਵਾਰ ਬੰਦੇ ਖੜੇ ਆ, ਸ਼ਹਿਰ ਦੇ ਐਮਸੀ ਖੜੇ, 4-5 ਐਮਸੀ ਖੜੇ ਆ। ਅਸੀਂ ਇਹਨਾਂ ਨੂੰ ਗੱਲ ਕਹਿੰਦੇ ਪਏ ਡੀਸੀ ਸਾਹਿਬ ਨਾਲ ਗੱਲ ਕਰੋ, 6 ਲਾਇਸੈਂਸ ਕਿਉਂ ਇਸ਼ੂ ਕਰਕੇ ਦਿੱਤੇ ਇਹਨਾਂ ਨੂੰ? ਵੱਧ ਕਰਕੇ ਦੋ ਯਾਰ, ਠੀਕ ਆ।
ਵੱਧ ਕਰਕੇ ਦੋ।
ਵੱਧ ਚੜ ਕੇ ਮੁੰਡਿਆਂ ਨੇ ਕੰਮ ਕਰਨੇ ਆ, ਸਾਲ 'ਚ ਇੱਕ ਤਾਂ ਦਿਹਾੜਾ ਲਾਉਣਾ ਇਹਨਾਂ ਨੇ।
ਹੁਣ ਮੰਗ ਕੀ ਤੁਹਾਡੀ ਤੁਸੀਂ ਇੱਥੇ?
ਅਸੀਂ ਕਹਿੰਦੇ ਆ ਜੀ ਇੱਥੇ ਸਫਾਈ ਦਾ ਬਾਅਦ ਚ ਅਰੇਂਜਮੈਂਟ ਹੋਵੇ, ਕੋਈ ਮੋਹਤਵਾਰ ਬੰਦਾ ਇਹਨਾਂ ਦਾ ਸਾਨੂੰ ਟੱਕਰੇ ਜਿਹੜਾ ਬਾਅਦ ਚ ਸਫਾਈ ਕਰਾ ਕੇ ਜਾਵੇ, ਪਲੱਸ ਇਹਨਾਂ ਦੇ ਜਿੰਨੇ ਦਿਨ ਇਹਨਾਂ ਦਾ ਕੰਮ ਚੱਲਣਾ ਉਹਨੇ ਦੇ ਇੱਥੇ ਫਾਇਰ ਬ੍ਰਿਗੇਡ ਹੋਵੇ, ਸੈਕਿੰਡ ਨੰਬਰ ਦੇ ਉੱਪਰ ਇੱਥੇ ਪੂਰਾ ਪਾਣੀ ਦੀ ਤਰੋਹ ਹੋਵੇ, ਬਸ ਆਹ ਤਿੰਨ ਚੀਜ਼ਾਂ ਚਾਹੀਦੀਆਂ ਸਾਨੂੰ, ਕੋਈ ਮਤਲਬ ਨਹੀਂ।
ਆ ਦੀਵਾਰ ਜਿਹੜੀ ਤੋੜ ਕੇ ਚੱਲ ਜਾਂਦੇ ਆ, ਇਹ ਦੀਵਾਰ ਖਰਾਬ।
ਜਾਣ ਲੱਗੇ ਦੁਬਾਰਾ ਜਿਹੜੀਆਂ ਜਾਣ ਲੱਗੇ ਜਿਹੜੀਆਂ ਦੀਵਾਰਾਂ ਤੋੜੀਆਂ ਇਹਨਾਂ ਨੇ ਮੈਡੀਕਲ ਕਾਲਜ ਦੀਆਂ, ਉਹ ਜਿਹੜੀਆਂ ਦੀਵਾਰਾਂ ਪੂਰੀਆਂ ਕਰ ਜਾਣ।
ਇਹ ਦੀਵਾਰ ਕਿਹਨੇ ਤੋੜੀ?
ਇਹਨਾਂ ਨੇ ਤੋੜੀ ਆ, ਇਹਨਾਂ ਨੂੰ ਕੋਈ ਨਾ ਪਰਮਿਸ਼ਨ ਨਾ ਕੁਛ ਆ, ਸਰਕਾਰੀ ਦੀਵਾਰ ਤੋੜਤੀ ਇਹਨਾਂ ਨੇ।
ਪਰਮਿਸ਼ਨ ਦੇ ਸਕਦੇ ਨੇ।
ਲਿਖਤੀ ਪਰਮਿਸ਼ਨ ਥੋੜੀ ਹੈ ਜੀ, ਕੋਈ ਨਹੀਂ ਜ਼ਬਾਨੀ ਥੋੜੀ
ਕੋਈ ਪਰਮਿਸ਼ਨ ਨਹੀਂ ਹੈਗੀ।
ਕੋਈ ਪਰਮਿਸ਼ਨ ਨਹੀਂ ਹੈ ਜੀ, ਪਰਮਿਸ਼ਨ ਤੋਂ ਬਗੈਰ ਕੰਮ ਹੈ।
ਕਹਿ ਸਕਦੇ ਆ।
ਠੀਕ ਹੈ।
Singh councillor ward number.
Baljit ਜੀ, ਕੀ ਕਾਰਨ ਹੈ ਕਿ ਅੱਜ ਇੱਥੇ ਪਟਾਕਾ ਮਾਰਕੀਟ ਵਿੱਚ ਤੁਸੀਂ ਪਹੁੰਚੇ ਹੋ? ਕਿਉਂਕਿ ਦੀਵਾਲੀ ਨੇੜੇ ਆ ਤੇ ਇੱਥੇ ਹਰ ਸਾਲ ਜਿਹੜੀ ਆ ਪਟਾਕਾ ਮਾਰਕੀਟ ਲੱਗਦੀ ਆ ਤੇ ਹੁਣ ਵੀ ਜਿਹੜੀ ਲੱਗਣ ਲੱਗ ਰਹੀ ਆ ਤੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ?
ਇਹ ਦੇਖੋ ਜੀ, ਪਿਛਲੀ ਵਾਰ ਵੀ ਅਸੀਂ ਆਏ ਸੀਗੇ ਤੇ ਆਹ ਦੀਵਾਰ ਦਾ ਮਸਲਾ ਸੀਗਾ, ਉਹ ਜਿਹੜੀ ਹਸਪੀਟਲ ਦੀ ਦੀਵਾਰ ਟੁੱਟਦੀ ਆ ਇਧਰੋਂ ਵੀ ਤੇ ਉਧਰੋਂ ਵੀ, ਤੇ ਮੁਹੱਲਾ ਨਿਵਾਸੀ ਸਾਡੇ ਕੋਲ ਸਰਕੂਲਰ ਰੋਡ ਤੋਂ, ਮੁਹੱਬਤ ਨਗਰ ਤੋਂ ਤੇ ਆਪਣੇ ਵਾਰਡ ਨੰਬਰ ਤੋਂ 22 23, 22 23 ਤੇ 20 ਤੋਂ ਸਾਰੇ ਇਕੱਠੇ ਹੋ ਕੇ ਸਾਡੇ ਕੋਲ ਰਾਤ ਆਏ ਸੀਗੇ ਵੀ ਸਾਡੀ ਉਹ ਕਹਿੰਦੇ ਮੰਗ ਆ ਵੀ ਜਿਹੜੀ ਤੁਸੀਂ ਇੱਥੇ ਪਟਾਕਾ ਮਾਰਕੀਟ ਉਹ ਸਭ ਕਹਿੰਦੇ ਤੁਸੀਂ ਲਵਾਉਂਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਪ੍ਰਸ਼ਾਸਨ ਦਾ ਕੰਮ ਆ ਵੀ ਪ੍ਰਸ਼ਾਸਨ ਨਾਲ ਗੱਲ ਕਰੋ। ਉਹ ਕਹਿੰਦੇ ਵੀ ਤੁਸੀਂ ਸਾਡੇ ਨੁਮਾਇੰਦੇ ਆ, ਉੱਥੇ ਪਹੁੰਚੋ ਤੇ ਅਸੀਂ ਸਰਦਾਰ ਜੀ ਰੋਡ ਜਾਮ ਕਰਾਂਗੇ।
ਹਾਂ
ਅਸੀਂ ਇੱਥੇ ਆਏ, ਇਹਨਾਂ ਦੀ ਸਮੱਸਿਆ ਸੁਣੀ। ਉਹਨਾਂ ਦੀ ਸਮੱਸਿਆ ਇਹ ਸੀਗੀ ਵੀ 6 ਵਜੇ 6 ਦੁਕਾਨਾਂ ਇੱਥੇ ਮਨਜ਼ੂਰ ਹੋਈਆਂ ਵਾ, 6 ਦੁਕਾਨਾਂ ਹੀ ਲੱਗਣ।
ਹਾਂ, ਤੁਸੀਂ ਚਾਹੁੰਦੇ ਹੋ ਕਿ 6 ਦੁਕਾਨਾਂ ਜਿਹੜੀ ਮਨਜ਼ੂਰ ਆ ਉਹੀ ਲੱਗਣ, ਇਸ ਤੋਂ ਇਲਾਵਾ ਕੋਈ ਦੁਕਾਨ ਨਹੀਂ ਲੱਗਣੀ ਚਾਹੀਦੀ?
ਹਾਂਜੀ, ਇਸ ਤੋਂ ਦੁਕਾਨਾਂ, ਹਾਂਜੀ। ਉਹ ਮੁਹੱਲਾ ਨਿਵਾਸੀ ਕਹਿੰਦੇ ਵੀ 40 ਦੁਕਾਨਾਂ ਇੱਥੇ ਲੱਗ ਜਾਂਦੀਆਂ ਵਾ।
ਹਾਂ
ਤੇ ਦੂਜਾ ਨੰਬਰ ਇੱਥੇ ਡੀਜੇ ਰਾਤ ਨੂੰ ਉੱਚੀ ਉੱਚੀ ਆਵਾਜ਼ਾਂ ਵਿੱਚ ਚੱਲਦਾ ਵਾ ਤੇ ਦੁਕਾਨ ਇੱਥੇ ਉਹ ਜਿਹੜੇ ਸ਼ਰਾਰਤੀ ਅਨਸਰ ਆ ਉਹ ਉਹਨਾਂ ਦੀ ਆਵਾਜਾਈ ਵੱਧ ਜਾਂਦੀ ਆ।
ਹਾਂ ਹੂੰ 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 ਹਾਂ।
ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ, ਕੋਈ ਵੀ।